ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਚੱਲੇ ਹਾਂ ਯੋਗਾ ਤੇ। ਤੇ ਆ ਮੈਂ ਚੁੰਨੀ ਪਿਆ ਲਈ, ਇਹਨੂੰ ਹੁਣ ਨਿਚੋੜ ਕੇ ਤੇ ਗਿੱਲੀ ਕਰਕੇ ਲਿਜਾਵਾਂਗੇ, ਕਿਉਂਕਿ ਗਰਮੀ ਬਹੁਤ ਹੈ। ਜਦੋਂ ਹਵਾ ਲੱਗਦੀ ਨਾ, ਲੋ ਚੱਲਦੀ ਹੈ, ਤੇ ਉਦੋਂ ਇਹ ਫਿਰ ਹੋ ਜਾਂਦੀ ਆ, ਠੰਡੀ ਲੱਗਦੀ ਆ ਲੋ। ਲਓ ਜੀ, ਗਿੱਲੀ ਕਰਕੇ ਲੈ ਲਈ। ਉਹ ਹਜੇ ਨਾ ਸਿਰ 'ਤੇ ਤਾਂ ਨਹੀਂ ਲਈ, ਕਿਉਂਕਿ ਸਿਰ 'ਤੇ ਉਹ ਬੰਨੀ ਹੋਈ ਆ, ਉਹ ਫਿਰ ਗਿੱਲੀ ਬਾਹਲੀ ਹੋ ਗਈ ਤਾਂ ਫਿਰ ਪ੍ਰੋਬਲਮ ਆਉਂਦੀ ਆ। ਉਹ ਮਾੜੀ ਜਿਹੀ ਪਾਣੀ ਜਦ ਨਿਚੜਨੋਂ ਹਟ ਗਿਆ, ਉਦੋਂ ਸਿਰ 'ਤੇ ਲਾਉਂਗੀ। ਚਲੋ, ਪਾਣੀ ਵਾਲੀ ਬੋਤਲ ਵੀ ਕੱਢ ਲਈ। ਤੇ ਇਹ 'ਚ ਹੈਗੀ ਮੇਰੀ ਚਾਦਰ ਵਿਛਾਉਣ ਵਾਲੀ। ਚਲੋ ਜੀ, ਚੱਲਦੇ ਹਾਂ ਜੀ। ਮੂੰਹ ਘੁੰਮਣੀ ਕਰਕੇ ਆ ਗਏ ਸਿਖਰ ਦੁਪਹਿਰੇ ਹੁਣ। ਚਲੋ ਕਰਦੇ ਹਾਂ। ਧੁੱਪ ਬਹੁਤ ਜ਼ਿਆਦਾ। ਆਹ ਦੇਖ ਲਓ ਕੀ ਕਰਦਾ ਨਾ, ਤੇ ਖੁਰਕਦੀ ਹੈ ਚੰਗੀ ਤਰ੍ਹਾਂ, ਪਤਾ ਲੱਗ ਜੇ ਨਾ ਉੱਥੇ ਫਿਰ ਜਦੋਂ ਚੰਗੀ ਤਰ੍ਹਾਂ ਖੁਰਕ ਉੱਥੇ ਮਾਂ ਬੈਠਾ। ਦੇਖੋ ਕੀ ਕਰੀ ਜਾਂਦੀ। ਬੈਠ ਜਾ ਹੁਣ, ਏਸੀ ਚੱਲ ਪਿਆ, ਬੈਠ ਜਾ, ਏਸੀ ਚਲਾ ਤਾ, ਬੈਠ ਜਾ ਪੁੱਤ, ਬੈਠ ਜਾ। ਨਾ ਇਹ ਪੈਸੇ ਨੂੰ ਚੱਕ ਕੇ ਭੱਜੀ, ਕਿਸੇ ਨੇ ਦੇਣਾ ਪੰਜ ਸੌ ਰੁਪਈਆ। ਉਹ ਉਹ ਬਾਲ ਲੈ ਕੇ ਭੱਜ ਗਿਆ, ਉਹ ਬਾਲ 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 ਲੈ ਕੇ ਭੱਜ ਗਿਆ। ਉਹ ਜਿਹਨੂੰ ਬਾਲ ਲਈ ਫਿਰ ਤਾਂ ਨਿੱਕੀ ਜਿਹੀ ਫੁੱਟਬਾਲ ਗੁਆਂਢੀਆਂ ਦੇ ਮੁੰਡਿਆਂ ਨੇ ਚੱਕ ਲਿਆ। ਚਲੋ, ਤਿੰਨ ਦਸ ਹੋਏ। ਲਿਆਓ ਖਿੱਚ ਕੇ, ਲਿਆਓ ਖਿੱਚ ਕੇ, ਲਿਆਓ ਖਿੱਚ ਕੇ। ਦੇਖ ਲਓ, ਫੁੱਟਬਾਲ ਤਾਂ ਇੰਨੀ ਖੇਡਣ ਦੀ ਸ਼ੌਕੀਨ ਹੈ ਨਾ, ਬਹੁਤ ਜ਼ਿਆਦਾ। ਦੇਖੋ, ਹੂੰ ਮੇਰੇ ਪੈਰਾਂ 'ਤੇ ਸੜ ਗਈ। ਲਿਆ ਮਾਰਾ। ਚਲੋ ਜੀ, ਚੱਲਦੇ ਹਾਂ ਜੀ। ਇਹ ਯੋਗਾ ਤੋਂ ਆ ਗਏ ਤੇ ਜਿੰਮਾ ਦੇ ਲਓ ਫਿਰ ਏਸੀ ਬੰਦ ਸੀ ਤੇ ਜਿੰਮਾ ਤੌਂਸੀ ਜਾਂਦਾ ਸੀ। ਹੁਣ ਮੈਂ ਏਸੀ ਚਲਾਇਆ ਆ ਕੇ, ਦੇਖੋ। ਤੇ ਚਲੋ ਜੀ, ਦਾਲ ਧਰੀ ਹੋਈ ਆ, ਹੁਣ ਤੜਕਾ ਤੁੜਕਾ ਵੀ ਲਾਉਂਦੇ ਆ। ਹਜੇ ਬੂਟਿਆਂ ਨੂੰ ਵੀ ਪਾਣੀ ਦੇਣਾ ਤੇ ਦਾਲ ਵੀ ਧਰੀ ਆ। ਤੇ ਅੱਜ ਮੈਂ ਬਣਾਉਂਦੀ ਆ ਕੋਈ ਖਿਚੜੀ ਵਗੈਰਾ ਜਾਂ ਕੋਈ ਚੌਲ ਵਗੈਰਾ ਬਣਾਉਂਦੀ ਆ, ਤੇ ਜੀਅ ਨਹੀਂ ਕਰਦਾ ਰੋਟੀ ਨੂੰ, ਪਤਾ ਨਹੀਂ ਕਿਵੇਂ ਮੈਂ। ਤੇ ਦੇਖਦੇ ਹਾਂ, ਮੈਨੂੰ ਲੱਗਦਾ ਹੈ ਹੀ ਲਸਣ ਵੀ, ਲਸਣ ਖਤਮ ਹੋਇਆ ਪਿਆ, ਦੇਖਿਆ ਹੀ ਨਹੀਂ। ਤੇ ਬਾਹਰ ਦੇਖੋ ਮੌਸਮ, ਗਰਮੀ ਬੜੀ ਆ ਇੰਨੀ ਜ਼ਿਆਦਾ। ਅੱਜ ਤਾਂ ਬੂਟਿਆਂ ਨੂੰ ਪਾਣੀ ਨਹੀਂ ਦਿੱਤਾ ਕਿਉਂਕਿ ਬਹੁਤ ਜ਼ਿਆਦਾ ਹੋਇਆ ਪਿਆ। ਲੈ ਭੁਚਾਲ ਜਿਹਾ ਪਿਆ ਪਿਆ ਮੈਨੂੰ ਐਂ ਲੱਗਦਾ ਮੇਰੇ। ਚਲੋ ਕਰਦੇ ਹਾਂ ਕਿਸੇ ਦਿਨ ਸੈੱਟ ਆ। ਮੁੰਡੇ ਨੂੰ ਜੀਤੇ ਨੂੰ ਲਾ ਕੇ ਨਾ, ਜਿਹੜਾ ਕੂਲਰ ਸੈੱਟ ਕਰਕੇ ਉਹਨੂੰ ਲਾ ਕੇ ਕਰੂੰਗੀ। ਖੁਚਾਕਦਾ ਜੀਮੂ, ਜਿਵੇਂ ਕਿਵੇਂ ਝਾਕਦਾ ਮਾਲੂ ਝਾਕਦਾ ਤੂੰ ਹੁਣ ਤੂੰ ਇੱਥੇ ਬੈ ਪੈ ਜਾ ਇਸ ਚ। ਅੱਜ ਮੈਂ ਨਵਾਇਆ, ਬਹੁਤ ਔਖਾ ਨਵਾਇਆ, ਦਿਖਾਇਆ ਨਹੀਂ ਗਿਆ ਤੁਹਾਨੂੰ ਵੀਡੀਓ 'ਚ ਕਿਉਂਕਿ ਮੈਂ ਫੜ ਕੇ ਨਾਲ ਲੱਗੀ ਹਾਂ ਨਵਾਉਣੇ। ਬਹੁਤ ਭੈੜਾ ਇਹ, ਦਰਵਾਜ਼ਾ ਖੋਲ ਕੇ ਬਹਿ ਜਾਂਦਾ ਫਿਰ ਵੀ। ਚਲੋ ਜੀ, ਦਾਲ ਬਣਨ ਵਾਲੀ ਹੈ ਬਸ, ਇਹਨੂੰ ਲਾਉਂਦੇ ਤੜਕਾ, ਫਿਰ ਬਣਾਉਂਦੇ ਅੱਜ ਚਾਵਲ। ਮੇਰਾ ਜਿਹੜੀ ਦਾਲ ਆ ਉਹ ਘੁਲੀ ਘੁਲੀ ਦੀ ਬਾਹਲੀ ਵਧੀਆ ਲੱਗਦੀ ਹੈ। ਇੱਕ ਮੈਨੂੰ ਦਾਲ ਲੱਗਦੀ ਹੈ ਵੀ ਘੁਲੀ ਤੇ ਇੱਕ ਮੈਨੂੰ ਹੁੰਦਾ ਵੀ ਦੇਸੀ ਘਿਓ ਦਾ ਤੜਕਾ। ਤੂਲ ਦਾ ਤੜਕੇ ਵਾਲੀ ਦਾਲ ਮੈਨੂੰ ਵਧੀਆ ਲੱਗਦੀ। ਪੈ ਗਿਆ ਜਿੰਮੂ ਤਾਂ ਲੇਟ ਗਿਆ। ਜਿੰਮੂ ਪੁੱਤ, ਤੂੰ ਮਾੜਾ ਜਿਹਾ ਦਰਵਾਜ਼ਾ ਖੋਲ੍ਹ ਇਹਨਾਂ ਨੂੰ, ਉਹਦੀ ਗੈਸ ਉਹ ਬਾਹਰ ਨਿਕਲੀ ਜਾਂਦੀ ਠੰਡੀ ਹਵਾ। ਹੈਂ ਆ ਪਿਆ ਦੇਖ ਲੇਟਿਆ। ਪਹਿਲਾਂ ਇਹਦਾ ਔਖਾ ਔਖਾ ਸਾਹ ਹੀ ਜਾਂਦਾ ਸੀ। ਹਾਂਜੀ, ਯੋਗਾ ਤੋਂ ਆ ਗਏ ਸੀ ਜੀ, ਸਾਢੇ ਛੇ ਹੋ ਗਏ, ਵੈਸੇ ਤਾਂ ਛੇ ਵਜੇ ਹੀ ਆ ਕੇ ਮੈਂ ਸਬਜ਼ੀ ਕੱਟਣ ਲੱਗੀ। ਜਿੰਮੂ ਦੇ ਮੂਹਰੇ ਲਾ ਕੇ ਤੁਰ ਪਿਆ। ਗਰਮੀ ਬਹੁਤ ਆ, ਬਹਿ ਜਾ ਟਿਕ ਕੇ, ਪਾਣੀ ਪੀ ਲੈ ਜਾ, ਪਾਣੀ ਪੀਣਾ, ਪਾਣੀ ਪਾਣੀ ਪੀ ਲੈ। ਤੇ ਅੱਜ ਮੈਂ ਨਾ ਗਮਲਿਆਂ ਦੀ ਉਹ ਕੀਤੀ ਆ ਸੈਟਿੰਗ ਜੀ, ਮੈਨੂੰ ਬਾਹਲੇ ਭੈੜੇ ਲੱਗ ਰਹੇ ਸੀ, ਮੈਂ ਐਂ ਕੀਤੀ ਆ, ਉੱਧਰੋਂ ਚੱਕ ਦੇ ਖਾਲੀ ਜਿਹਾ ਕਰ ਦਿੱਤਾ, ਐਂ ਕੀਤੇ ਆ। ਗਰਮੀ ਬਹੁਤ, ਗਰਮ ਗਰਮ ਹਵਾ ਚੱਲਦੀ ਆ। ਉੱਥੇ ਤਾਂ ਜਦੋਂ ਐਕਸਰਸਾਈਜ਼ ਕਰਦੇ ਨਾ ਪਸੀਨਾ ਆ ਕੇ ਠੰਡੀ ਲੋ ਲੱਗਦੀ ਹੈ, ਤੇ ਊਂ ਗਰਮ ਬਹੁਤ ਹੈ। ਦੇਖੋ ਮੌਸਮ ਦੇਖਣ 'ਚ ਐਂ ਲੱਗਦੀ ਹਵਾ ਚੱਲਦੀ ਹੈ ਬਸ, ਬਹੁਤ ਸੋਹਣਾ ਮੌਸਮ ਹੈ, ਪਰ ਗਰਮ ਹਵਾ। ਅੱਜ ਮੇਰੇ ਥੋੜ੍ਹੇ ਜਿਹੇ ਬੂਟਿਆਂ ਨੇ ਨਾ ਥੋੜ੍ਹੀ ਜਿਹੀ ਇਹਨਾਂ 'ਚ ਚਮਕ ਵੀ ਆ, ਕਿਉਂਕਿ ਮੈਂ ਅੱਜ ਪਾਣੀ ਪੂਣੀ ਚੰਗਾ ਸਹੀ ਤਰ੍ਹਾਂ ਸੈੱਟ ਕਰਕੇ ਚੰਗਾ ਪਾਣੀ ਪੂਣੀ ਲਾਇਆ ਇਹਨਾਂ ਨੂੰ। ਪਰ ਆਹ ਮੇਰਾ ਬੂਟਾ ਮੈਨੂੰ ਐਂ ਲੱਗਦਾ ਕਿਤੇ ਸੁੱਕ ਨਾ ਜਾਵੇ ਇਹਦੇ। ਅੱਜ ਮੈਂ ਪਿਆਜ਼ ਦਾ ਪਾਣੀ ਵੀ ਸਾਰਿਆਂ ਨੂੰ ਪਾਇਆ, ਦੇਖੋ ਜੇ ਉਹਨਾਂ ਨੂੰ ਸੈੱਟ ਹੋ ਗਏ ਤਾਂ। ਹਾਲ ਦੀ ਘੜੀ ਤਾਂ ਹਰੀ ਹੈ, ਸੁੱਕੇ ਨਾ। ਮਸਾਂ ਮੈਂ ਤਾਂ ਗੁਲਾਬ ਦਾ ਸ਼ੁਰੂ ਕੀਤਾ ਸੀ। ਜਿਮੂ ਆ ਜਾ ਇੱਧਰ, ਉਹ ਕਿੱਥੇ ਤੁਰਿਆ ਫਿਰ, ਗਰਮੀ ਇੱਧਰ ਚੱਲ ਆ ਜਾ, ਆ ਜਾ ਭੱਜਾ। ਆ ਤੁਸੀਂ ਕਹੋਗੇ ਕੀ ਹੈ ਇਹ ਨਾ ਚੁੱਲ੍ਹਾ ਸੀ ਟੁੱਟ ਗਿਆ ਸੀ ਉਹਦਾ, ਅਸੀਂ ਕਿਹਾ ਵੀ ਇੱਥੇ ਚੱਲ ਦੱਬ ਜੇ ਦਿੰਦੇ ਆ, ਮਿੱਟੀ ਬਾਹਰ ਕਾਹਨੂੰ ਸਿੱਟਣੀ ਹੈ। ਚਲਾ ਪੁੱਤ ਗਰਮੀ ਆ। ਮੈਂ ਸਾਰੀ ਮਿੱਟੀ ਬਣਾਈ ਸੀ ਉਹਦੀ, ਬੂਟੇ ਵਾਟੇ ਨਹੀਂ ਸੀ, ਆਹ ਸੋਰੀ ਸਬਜ਼ੀ ਦੇ ਪੱਤੇ, ਹੋਰ ਪੱਤੇ ਦੂਜੇ, ਤੇ ਉਹਨਾਂ ਦਾ ਚਾਹ ਪੱਤੀਆਂ ਵਿੱਚ। ਚਲਾ ਜੀ, ਇਹਨਾਂ ਨੂੰ ਪਾਣੀ ਪਾਉਣਾ ਭੁੱਲ ਗਈ, ਪਾਣੀ ਪਾਉਂਦੀ ਹਾਂ ਹੁਣ ਮੈਂ। ਚੱਲ ਚਲੋ ਜੀ, ਬਣਾਉਂਦੇ ਆ ਸਬਜ਼ੀ ਤੋਰੀ। ਤੋਰੀ ਬਣਾਉਂਦੇ ਅੱਜ ਅਸੀਂ। ਹੁਣ ਤੋਰੀ ਆ, ਕੱਦੂ ਆ ਤੇ ਬਸ, ਹੋਰ ਤਾਂ ਕੁਛ ਨਹੀਂ। ਜੀਮੂ ਤਾਂ ਬਸ ਉਹਦੀ ਏਸੀ 'ਚ ਨਾਲ ਦੀ ਨਾਲ ਮਾੜਾ ਜਿਹਾ ਬਾਹਰ ਜਾਂਦਾ। ਬੈਠ ਜਾ, ਪਤਾ ਨਹੀਂ ਕਿੱਥੋਂ ਲਿਆਉਂਦੀ ਚੱਕ ਬੋਲਾ ਬਲਸੜੀਆਂ ਸੜੀਆਂ ਟੁੱਟੀਆਂ ਫੁੱਟੀਆਂ ਅੰਦਰ ਸਾਂਭੀ ਜਾਂਦੀ ਹੈ। ਜਵਾਕ ਬੱਚੇ ਵਾਲਾ ਕੰਮ ਹੈ, ਸਾਰੀਆਂ ਟੁੱਟੀਆਂ ਫੁੱਟੀਆਂ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਡਰ ਗਈ। ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਬਹਿ ਜਾ, ਬੈਠ ਜਾ, ਬੈਠ ਜਾ। ਇੱਕ ਹੋਰ ਰੱਖੀ ਬੈਠੀ ਹੋਰ ਬੋਲ ਸੜੀ ਜੀ। ਲੈ ਆਹੀ ਕੰਮ ਹੈ ਇਹਦਾ। ਆਪਦੀਆਂ ਪਤਾ ਨਹੀਂ ਬਾਹਰ ਸੁੱਟ ਸੁੱਟ ਦਿੰਦੀ ਕਿਤੇ ਉੱਥੇ ਹੀ, ਮੁੜ ਕੇ ਚੱਕਦੀ ਨਹੀਂ। ਚਲੋ ਜੀ, ਵੀਡੀਓ ਵਧੀਆ ਲੱਗੀ ਹੋ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ।